ਮੇਰੇ ਵੱਲੋਂ ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਸੋ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਚੋਣਾਂ ਦਾ ਮਾਹੌਲ ਗਰਮਾਇਆ ਹੋਇਆ ਤੇ ਬਹੁਤ ਸਾਰੇ ਸਾਡੇ ਸਾਥੀ ਜਿਹੜੇ ਆ ਸੋਸ਼ਲ ਮੀਡੀਆ ਦੇ ਰਾਹੀਂ ਕਮੈਂਟ ਕਰ ਰਹੇ ਨੇ ਕਿ ਮੁਲਾਜ਼ਮ ਵਰਗ ਕਿੱਧਰ ਨੂੰ ਵੋਟ ਪਾਵੇ, ਕੀ ਕਰਨਾ ਚਾਹੀਦਾ ਤੇ ਜਿਹੜੀਆਂ ਜਥੇਬੰਦੀਆਂ ਉਹਨਾਂ ਨੂੰ ਇਸ ਸੰਬੰਧੀ ਕੋਈ ਫੈਸਲਾ ਲੈਣਾ ਚਾਹੀਦਾ। ਸੋ ਦੋਸਤੋ, ਆਪਾਂ ਸਦਾ ਹੀ ਜਿਹੜੀ ਰੂਲਿੰਗ ਪਾਰਟੀ ਆ ਉਹਦੇ ਐਂਟੀ ਖੜੇ ਹੁੰਨੇ ਆ। ਉਹਦਾ ਕਾਰਨ ਇਹ ਆ ਕਿ ਆਪਾਂ ਆਪਣੇ ਹੱਕ ਹਕੂਕਾਂ ਦੇ ਲਈ ਸੰਘਰਸ਼ ਕਰਦੇ ਰਹਿੰਦੇ ਆ ਤੇ ਜਦੋਂ ਸਾਡੇ ਹੱਕ ਹਕੂਕ ਸਾਨੂੰ ਨਹੀਂ ਮਿਲਦੇ ਤਾਂ ਫਿਰ ਅਸੀਂ ਆਪਣਾ ਗੁੱਸਾ ਕਿਸੇ ਨਾ ਕਿਸੇ ਤਰੀਕੇ ਨਾਲ ਰੂਲਿੰਗ ਪਾਰਟੀ ਦੇ ਅਗੇਂਸਟ ਕੱਢਦੇ ਹਾਂ। ਸੋ ਦੋਸਤੋ, ਹੁਣ ਵੀ ਉਹ ਸਮਾਂ ਆ ਗਿਆ ਕਿ ਆਪਾਂ ਆਪਣੀ ਅਹਿਮੀਅਤ ਦਿਖਾਈਏ, ਆਪਣਾ ਮਾਨ ਸਨਮਾਨ ਜਿਹੜਾ ਉਹ ਬਹਾਲ ਕਰੀਏ। ਸੋ ਸਭ ਤੋਂ ਵੱਡੀ ਗੱਲ ਆ ਕਿ ਜਦੋਂ ਦੀ ਇਹ ਸਰਕਾਰ ਆਈ ਆ, ਸਾਡੇ ਮਾਨ ਸਨਮਾਨ ਨੂੰ ਇੱਕ ਬਹੁਤ ਵੱਡੀ ਠੇਸ ਮਾਰੀ ਗਈ ਆ। ਤੁਸੀਂ ਸਾਰਿਆਂ ਨੇ, ਸਾਰੀਆਂ ਜਥੇਬੰਦੀਆਂ ਨੇ ਬਹੁਤ ਜ਼ਿਆਦਾ ਜਿਹੜੇ ਆ ਸੰਘਰਸ਼ ਕੀਤੇ ਆ, ਪਰ ਬੇਸ਼ਰਮੀ ਦੀ ਗੱਲ ਇੰਨੀ ਹੋਈ ਕਿ ਸਾਡੀ ਸਰਕਾਰ ਨੇ, ਜਿਹਨੂੰ ਤੁਸੀਂ ਚੁਣਿਆ, ਜਿਹਨੂੰ ਆਪਾਂ ਚੁਣਿਆ, ਉਹਨਾਂ ਨੇ ਬੁਲਾਇਆ ਤੱਕ ਵੀ ਨਹੀਂ। ਉਹਨਾਂ ਨੇ ਮਨ ਦੇ ਵਿੱਚ ਇਹ ਧਾਰ ਲਿਆ ਕਿ ਤੁਹਾਡੀ ਸਾਨੂੰ ਲੋੜ ਹੀ ਨਹੀਂ ਹੈਗੀ, ਅਸੀਂ ਜਿੱਤਾਂਗੇ ਤੇ ਤੁਹਾਡੇ ਤੋਂ ਬਗੈਰ ਜਿੱਤਾਂਗੇ। ਇਹ ਗੱਲ ਮੈਂ ਬਾਰ-ਬਾਰ ਕਹਿ ਰਿਹਾ, ਇਹਨੂੰ ਨੋਟ ਕਰਿਓ। ਉਹਨਾਂ ਦੇ ਮਨ ਦੇ ਵਿੱਚ ਇੱਕ ਵਹਿਮ ਪਲ ਗਿਆ ਕਿ ਸਾਰੇ ਸਮਾਜ ਨੂੰ ਤੁਹਾਡੇ ਵਿਰੁੱਧ ਕਰਕੇ ਉਹਨਾਂ ਦੀ ਵੋਟ ਲੈ ਲਈ ਜਾਏ ਤੇ ਜੇ ਬਾਕੀ ਸਮਾਜ ਦੀ ਵੋਟ ਮਿਲਦੀ ਆ ਤੇ ਮੁਲਾਜ਼ਮ ਵਰਗ ਦੀ ਵੋਟ ਦੀ ਲੋੜ ਨਹੀਂ। ਆਪਾਂ ਬਾਰ-ਬਾਰ ਕਹਿੰਦੇ ਆ ਕਿ ਆਪਾਂ 40-45 ਲੱਖ ਆ, ਪਰ ਬਦਕਿਸਮਤੀ ਇਹ ਆ ਕਿ ਅਸੀਂ 40-45 ਲੱਖ ਲੋਕ ਵੋਟ ਹੀ ਨਹੀਂ ਪਾਉਂਦੇ। 7-8 ਲੱਖ ਆਪਣੀ ਗਿਣਤੀ ਆ ਤੇ ਆਪਣੇ ਫੈਮਿਲੀ ਮੈਂਬਰ ਮਿਲਾ ਕੇ। ਅਸੀਂ ਇਹ ਸੋਚਦੇ ਆ ਵੀ ਘਰ ਬੈਠੇ ਰਹੋ, ਇਲੈਕਸ਼ਨ ਦਾ ਟਾਈਮ ਆ, ਇੰਜੋਏ ਕਰੋ, ਖਾਓ ਪੀਓ, ਗਰਮੀ 'ਚ ਬਾਹਰ ਨਾ ਨਿਕਲੋ। ਤੇ ਬਾਅਦ ਦੇ ਵਿੱਚ ਉਹੀ ਸਰਕਾਰਾਂ ਸਾਨੂੰ ਕੁੱਟਦੀਆਂ ਨੇ, ਸਾਡੀ ਛਿੱਤਰ ਪਰੇਡ ਵੀ ਕਰਦੀਆਂ ਨੇ, ਡਾਂਗਾਂ ਵੀ ਵਰ੍ਹਾਉਂਦੀਆਂ ਨੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਵੀ ਰੋਲਦੀਆਂ ਨੇ, ਚੁੰਨੀਆਂ ਵੀ ਰੋਲਦੀਆਂ ਨੇ, ਪੱਗਾਂ ਵੀ ਲਾਹੁੰਦੀਆਂ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਇਹਨਾਂ ਦੀ ਵੋਟ ਪੈਣੀ ਨਹੀਂ, ਤੇ ਜੇ ਪੈਣੀ ਆ ਤਾਂ ਬਹੁਤ ਘੱਟ ਪੈਣੀ, ਜਿਹਨਾਂ ਸਾਨੂੰ ਫਰਕ ਨਹੀਂ ਪੈਣਾ। ਸੋ ਵੋਟ ਜ਼ਰੂਰ ਪਾਇਓ। ਦੂਸਰੀ ਗੱਲ ਇਹ ਆ ਕਿ ਤੁਸੀਂ ਕਹਿੰਦੇ ਆ ਕਿਸ ਨੂੰ ਪਾਈਏ। ਕੋਈ ਵੀ ਜਥੇਬੰਦੀ ਕਿਸੇ ਪਾਰਟੀ ਨੂੰ ਨਹੀਂ ਕਹਿ ਸਕਦੀ। ਕਿਉਂ? ਕਿਉਂਕਿ ਸਾਨੂੰ ਜਿਹੜੀ ਆ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ, ਉਹਦੇ ਅਨੁਸਾਰ ਆਪਾਂ ਕਿਸੇ ਦੀ ਸਪੋਰਟ ਨਹੀਂ ਕਰ ਸਕਦੇ, ਪਰ ਸਾਨੂੰ ਆਪਣੀ ਗੱਲ ਕਰਨ ਦਾ ਸੰਵਿਧਾਨਿਕ ਹੱਕ ਆ ਤੇ ਇਹੀ ਕਹਿ ਸਕਦੇ ਆ ਵੀ ਜਿਹਨੇ ਸਾਨੂੰ ਤੰਗ ਕੀਤਾ, ਸਾਡੀ ਮਾਣ ਮਰਿਆਦਾ ਖਤਮ ਕੀਤੀ ਆ, ਉਹਨੂੰ ਅਸੀਂ ਵੋਟ ਨਹੀਂ ਪਾਣੀ। ਤੁਹਾਡੇ ਕੋਲ ਦੋ ਆਪਸ਼ਨ ਆ, ਜਾਂ ਇੱਕ ਕਾਗਜ਼ ਲੈ ਲਓ, ਉਹਦੇ ਉੱਤੇ ਲਿਖ ਲਓ ਕਿ ਕਿਹਨੇ ਤੁਹਾਨੂੰ ਕੀ ਦਿੱਤਾ ਤੇ ਕੀ ਤੁਹਾਡੇ ਕੋਲ ਖੋਹਿਆ, ਤੇ ਉੱਪਰ ਸਾਰੀਆਂ ਜਿਹੜੀਆਂ ਪਾਰਟੀਆਂ ਦੇ ਨਾਂ ਲਿਖ ਲਓ ਤੇ ਥੱਲੇ ਤੁਸੀਂ ਆਪਣੇ ਜੋ ਵੀ ਹੈਗਾ 2000 ਤੋਂ ਲੈ ਕੇ ਜਾਂ ਉਸ ਤੋਂ ਪਿੱਛੇ ਤੋਂ ਲੈ ਕੇ ਸਾਰੀਆਂ ਜਿਹੜੀਆਂ ਹੈਗੀਆਂ ਉਪਲਬਧੀਆਂ ਪਾਰਟੀਆਂ ਦੀਆਂ, ਉਹ ਲਿਖਣੀਆਂ ਸ਼ੁਰੂ ਕਰ ਦਿਓ। ਉਹਨਾਂ ਨੇ ਤੁਹਾਡੇ ਕੋਲ ਕੀ ਖੋਹਿਆ, ਉਹ ਲਿਖਣਾ ਸ਼ੁਰੂ ਕਰ ਦਿਓ। ਤੇ ਤੁਹਾਨੂੰ ਜਿੱਥੇ ਵੀ ਵਧੀਆ ਲੱਗੇ ਕਿ ਆਹ ਪਾਰਟੀ ਨੇ ਬਾਕੀਆਂ ਨਾਲੋਂ ਜ਼ਿਆਦਾ ਦਿੱਤਾ, ਉਹਨੂੰ ਵੋਟ ਪਾ ਦਿਓ। ਕਿਉਂਕਿ ਅਸੀਂ ਗੰਦੇ ਬੰਦਿਆਂ ਦੇ ਵਿੱਚੋਂ, ਗੰਦੀਆਂ ਪਾਰਟੀਆਂ ਦੇ ਵਿੱਚੋਂ ਘੱਟ ਗੰਦੀ ਨੂੰ ਚੁਣਨਾ, ਵਰਡ ਬਹੁਤ ਗਲਤ ਨੇ, ਪਰ ਕਰੀਏ ਕੀ? ਆਪਾਂ ਸਾਰੇ ਇਹੀ ਕਹਿੰਦੇ ਆ, ਜਿਹੜੇ ਜ਼ਿਆਦਾ ਗਲਤ ਆ ਉਹਨਾਂ ਤੋਂ ਘੱਟ ਗਲਤ ਨੂੰ ਹੀ, ਸਾਡੇ ਕੋਲ ਆਪਸ਼ਨ ਹੋਰ ਕੋਈ ਨਹੀਂ ਹੈਗੀ, ਕਿਉਂਕਿ ਪਿਛਲੀ ਵਾਰੀ ਆਪਾਂ ਰਵਾਇਤੀ ਪਾਰਟੀ ਛੱਡ ਕੇ ਹੁਣ ਵਾਲੀ ਪਾਰਟੀ ਨੂੰ ਵੋਟਾਂ ਪਾਈਆਂ ਸੀ ਤੇ ਇਹ ਰਵਾਇਤੀ ਪਾਰਟੀਆਂ ਤੋਂ ਵੀ ਅੱਗੇ ਚੱਲ ਗਏ। ਦੂਸਰੀ ਆਪਸ਼ਨ ਆ ਚੰਗਾ ਕੈਂਡੀਡੇਟ ਦੇਖ ਕੇ ਉਹਨੂੰ ਵੋਟ ਪਾਓ। ਤੇ ਤੀਸਰੀ ਆਪਸ਼ਨ ਹੈਗੀ ਤੁਹਾਡੇ ਕੋਲ ਨੋਟਾ। ਕਈ ਲੋਕ ਕਹਿੰਦੇ ਨੋਟਾ ਦਾ ਕੀ ਫਾਇਦਾ? ਉਹ ਭਾਈ, ਜਦੋਂ ਇੱਕ ਵਾਰੀ ਨੋਟਾ ਨੂੰ ਵੋਟ ਪੈ ਗਈ ਤੇ ਆਮ ਪੋਲੀਟੀਕਲ ਲੋਕਾਂ ਨੂੰ ਪਤਾ ਲੱਗਣਾ ਵੀ ਲੋਕਾਂ ਦਾ ਰੁਝਾਨ ਹੁਣ ਨੋਟਾ ਵੱਲ ਨੂੰ ਜਾ ਰਿਹਾ ਤੇ ਸਾਡਾ ਜਿਹੜਾ ਆਉਣ ਵਾਲਾ ਸਮੇਂ ਦੇ ਵਿੱਚ ਔਖਾ ਹੋ ਜਾਊਗਾ। ਅਸੀਂ ਲੋਕਾਂ ਦੇ ਵਿੱਚ ਜਿਹੜੀ ਆਪਣੀ ਸਾਖ ਬਚਾਈਏ, ਮੁਲਾਜ਼ਮਾਂ ਦੀਆਂ ਗੱਲਾਂ ਮੰਨੀਏ, ਨਹੀਂ ਤੇ ਮੁਲਾਜ਼ਮ ਜਿਹੜੇ ਆ ਉਹ ਸਾਡਾ ਬਿਸਤਰਾ ਗੋਲ ਕਰਨਗੇ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਭਰਾਵੋ, ਭੈਣੋ, ਵੋਟਾਂ ਜ਼ਰੂਰ ਪਾਇਓ, ਘਰ 'ਚ ਨਾ ਬੈਠੇ ਰਹੋ, ਕਿਸੇ ਨੂੰ ਵੀ ਦੋਸ਼ ਨਾ ਦਿਓ। ਆਪਣੇ ਦੋਸ਼ਾਂ ਲਈ ਆਪਾਂ ਖੁਦ ਜ਼ਿੰਮੇਵਾਰ ਆ। ਸੋ ਤੁਹਾਨੂੰ ਅਪਰਚੂਨਿਟੀ ਮਿਲ ਰਹੀ ਆ, ਇੱਕ ਬੰਨੇ ਹੋ ਕੇ ਆਪਾਂ ਵੋਟ ਪਾਈਏ ਤੇ ਦੇਖੋ ਕਿਹਨੇ ਤੁਹਾਨੂੰ ਸਭ ਤੋਂ ਵੱਧ ਦਿੱਤਾ। ਜਿਹਨੇ ਤੁਹਾਨੂੰ ਸਭ ਤੋਂ ਵੱਧ ਦਿੱਤਾ ਉਹਨੂੰ ਦੇ ਦਿਓ ਵੋਟ, ਜਾਂ ਚੰਗੇ ਕੈਂਡੀਡੇਟ ਨੂੰ ਦੇ ਦਿਓ ਤੇ ਜਾਂ ਨੋਟਾ ਨੂੰ ਵੋਟ ਪਾ ਦਿਓ। ਤਿੰਨ ਹੀ ਆਪਸ਼ਨਾਂ, ਇਹ ਆਪਾਂ ਆਪਸ਼ਨਾਂ ਅਵੇਲ ਕਰਨੀਆਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਆਸ ਕਰਦਾ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਆਹ ਲੋਕਤੰਤਰ ਨੇ ਜੋ ਤੁਹਾਡਾ ਹੱਕ ਦਿੱਤਾ, ਉਹ ਹੱਕ ਦੇ ਤਹਿਤ ਤੁਸੀਂ ਵੋਟਾਂ ਜ਼ਰੂਰ ਪਾਓਗੇ। ਬਹੁਤ ਬਹੁਤ ਸ਼ੁਕਰੀਆ।